ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurnam Singh Mehsampuri। ਤੁਸੀਂ ਦੇਖ ਰਹੇ ਹੋ Brampton ਸ਼ਹਿਰ, ਓਨਟਾਰੀਓ, ਕੈਨੇਡਾ ਦਾ। ਤੇ ਇਸ ਵੇਲੇ ਇੱਥੇ ਹਲਕਾ ਹਲਕਾ ਮੀਂਹ ਪੈ ਰਿਹਾ, ਬੜਾ ਠੰਡਾ ਤੇ ਸੋਹਣਾ ਮੌਸਮ ਬਣਿਆ ਹੋਇਆ। ਤੋਂ ਮੇਰੇ ਸਾਥੀ ਨਿਰਮਲ ਸਿੰਘ ਜੀ ਜੋਸਣ ਸਾਹਿਬ, ਸਾਡੇ ਬਲੱਡ ਡੋਨਰਸ ਕਲੱਬ ਦੇ ਸਰਗਰਮ ਮੈਂਬਰ, ਡਰਾਈਵ ਕਰ ਰਹੇ ਆ ਇਸ ਵੇਲੇ, ਆਪਾਂ ਨੂੰ ਸ਼ਹਿਰ ਦਿਖਾ ਰਿਹਾ ਜੀ ਇਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਮਾੜਾ ਜਿਹਾ ਦੱਸਿਓ ਸਰ, ਕਿੱਧਰ ਨੂੰ ਜਾ ਰਹੇ ਆਪਾਂ?
ਆਪਾਂ ਬਰੈਮਲੀ ਸਿਟੀ ਸੈਂਟਰ ਨੂੰ ਜਾ ਰਹੇ ਹਾਂ, ਡਿਕਸੀ ਰੋਡ ਤੇ।
ਓਕੇ, ਡਿਕਸੀ ਰੋਡ, Brampton.
ਹਾਂਜੀ।
ਸੋ ਬੜੀ ਸੋਹਣੀ ਮੇਨਟੇਨੈਂਸ ਕੀਤੀ ਹੋਈ ਮਹਾਰਾਜ ਇਹਨਾਂ ਨੇ ਸੜਕਾਂ ਦੀ। ਖੈਰ ਇੰਡੀਆ ਵਿੱਚ ਵੀ ਕਾਫੀ ਵਧੀਆ ਸੜਕਾਂ ਹੁਣ ਹੋ ਗਈਆਂ, ਲੇਕਿਨ ਇਹ ਥੋੜ੍ਹਾ ਜਿਹਾ ਆਪਣੇ ਨੂੰ ਅੱਗੇ ਹੈ। ਸੋ ਆਪਾਂ ਨੂੰ ਵੀ ਚਾਹੀਦਾ ਇਹਦਾ ਸੜਕਾਂ ਦਾ ਧਿਆਨ ਰੱਖੀਏ ਸਾਰੇ ਜਣੇ। ਸਾਹਮਣੇ ਆਪਣੇ ਬੱਸ ਜਾ ਰਹੀ ਹੈ। ਇਹ ਬੱਸਾਂ ਆਪਣੇ ਚੰਡੀਗੜ੍ਹ ਸ਼ਹਿਰ ਵਾਂਗੂ ਘੁੰਮਦੀਆਂ ਘੁੰਮਦੀਆਂ ਜਾਂਦੀਆਂ ਜੀ, ਸਿਟੀ ਬੱਸ ਸਰਵਿਸ, ਬੜੀਆਂ ਸੋਹਣੀਆਂ ਬੱਸਾਂ। ਔਰ ਉਹਦੇ ਵਿੱਚ ਦੇਖਣ ਵਾਲੀ ਚੀਜ਼ ਇਹ ਵੀ ਹੁੰਦੀ ਹੈ ਵੀ ਇਹਨਾਂ ਨੇ ਕਈ ਵਾਰ ਇਹਦੇ ਮੂਹਰੇ ਸਾਈਕਲ ਸਟੈਂਡ ਬਣਿਆ ਹੁੰਦਾ, ਜਿੱਥੇ ਆਪਣਾ ਸਾਈਕਲ ਰੱਖ ਸਕਦੇ ਹੋ।
ਹਾਂਜੀ ਹਾਂਜੀ।
ਸ਼ਾਇਦ ਇਹਦੇ ਮੂਹਰੇ ਵੀ ਹੋਵੇ।
ਤਿੰਨ ਹੈਗੇ, ਹਰੇਕ ਦੇ ਹੁੰਦੇ।
ਮੈਂ ਤੁਹਾਨੂੰ ਦਿਖਾਉਣਾ।
ਤਿੰਨ ਤੋਂ ਚਾਰ ਸਾਈਕਲ ਗਾੜੀ ਲੱਗ ਸਕਦੇ।
ਬੜੀਆਂ ਸੋਹਣੀਆਂ ਬੱਸਾਂ। ਸੋ ਰੈੱਡ ਲਾਈਟ ਹੋ ਗਈ ਹੈ, ਬੱਸ ਥੋੜ੍ਹੀ ਅੱਗੇ ਲੰਘ ਗਈ।
ਨਹੀਂ ਕਰ ਲੈਣੀ ਦੋ।
ਸੋ ਇੱਧਰ ਥੋੜ੍ਹੀ ਜਿਹੀ ਹੋਰਡਿੰਗ ਲੱਗਿਆ ਹੋਇਆ ਜੀ, ਛੋਟਾ ਜਿਹਾ, ਪੀਲ ਰੀਜਨ।
ਸੀਵਰੇਜ ਦਾ ਕੰਮ ਚੱਲ ਰਿਹਾ।
ਮੈਂ ਬੈਟਰੀ ਲਾਈ ਯਾਰ। ਚਾ ਚਾ ਚਾ।
ਪਾਣੀ ਸਰ।
ਸੋ ਸਾਥੀਓ, ਬੜੀ ਸ਼ਾਨਦਾਰ ਬਿਲਡਿੰਗਾਂ ਤੁਹਾਡੇ ਸਾਹਮਣੇ ਹੈਗੀਆਂ। ਇਹ ਵੀ ਬੜੀ ਵਧੀਆ ਬਿਲਡਿੰਗ ਹੈ। ਧੁੰਦ ਜੀ ਪਈ ਹੋਈ ਇੱਥੇ, ਜਿਵੇਂ ਮੀਂਹ ਪੈ ਰਿਹਾ, ਧੁੰਦ ਧੁੰਦ, ਆਪਣੇ ਜਿਵੇਂ ਫਰਵਰੀ ਜਨਵਰੀ ਦਾ ਮੌਸਮ ਹੁੰਦਾ, ਇਸ ਢੰਗ ਦਾ ਮੌਸਮ ਬਣਿਆ ਹੋਇਆ। ਸੋ ਬੜੀਆਂ ਸੋਹਣੀਆਂ ਸੋਹਣੀਆਂ ਗੱਡੀਆਂ ਜੀ। ਇਹ ਬੱਸ Brampton ਟ੍ਰਾਂਜ਼ਿਟ,
Brampton ਟ੍ਰਾਂਜ਼ਿਟ।
ਇਹ ਜਿਹੜੀਆਂ ਲੋਕਲ ਬੱਸਾਂ ਹੁੰਦੀਆਂ ਔਰ ਇਹ ਬੜੀਆਂ ਸ਼ਾਨਦਾਰ ਇਹਨਾਂ ਦੀ ਸਰਵਿਸ ਆ ਜੀ। ਹਰ ਇਹਨਾਂ ਨੇ ਬੱਸ ਸਟਾਪ 'ਤੇ ਰੁਕਣਾ, ਸਵਾਰੀਆਂ ਚੱਕਣੀਆਂ, ਔਰ ਇਕੱਲਾ ਇਹਨੂੰ ਡਰਾਈਵਰ ਹੀ ਕੰਟਰੋਲ ਕਰਦਾ, ਕੰਡਕਟਰ ਇਹਨਾਂ ਬੱਸਾਂ ਵਿੱਚ ਨਹੀਂ ਹੁੰਦਾ।
ਐਸਟਰੋ ਕਾਰਡ ਚੱਲਦਾ ਇਹਦੇ।
ਸੋ ਦੋਸਤੋ, ਸਾਹਮਣੇ ਆਪਣੇ ਇਹ ਸ਼ਾਪਿੰਗ ਮਾਲ ਆ ਚੱਲੇ ਆ ਮੇਰੇ ਹਿਸਾਬ ਨਾਲ ਤਾਂ, Bramley city centre, ਜਿਵੇਂ ਆਪਣੇ ਸਾਥੀ ਨਿਰਮਲ ਸਿੰਘ ਜੀ ਜੋਸਨ ਸਾਹਿਬ ਦੱਸ ਰਿਹਾ।
Bramalea city centre.
ਸੋ ਤੁਹਾਨੂੰ ਇਹਦੇ ਅੰਦਰ ਦਾ ਨਜ਼ਾਰਾ ਵੀ ਆਪਾਂ ਦਿਖਾਵਾਂਗੇ ਅੱਜ। ਸੋ ਬੜਾ ਸ਼ਾਨਦਾਰ ਇਲਾਕਾ ਆ ਗਿਆ ਇਹ, ਸਾਫ ਸੁਥਰਾ ਘਾਹ ਲੱਗਿਆ ਹੋਇਆ ਜੀ, ਕਿਤੇ ਇੱਥੇ ਮਿੱਟੀ ਦਾ ਨਾਂ ਨਹੀਂ ਹੈਗਾ, ਚਿੱਕੜ ਦਾ ਨਾਂ ਨਹੀਂ ਹੈਗਾ। ਸਾਫ ਸਫਾਈ ਪੱਖੋਂ ਇਹ ਮੁਲਕ ਜਿਹੜੇ ਬੜੇ ਆਪਣੇ ਤੋਂ ਐਡਵਾਂਸ ਹੈ ਔਰ ਬੜੇ ਸੋਹਣੇ ਸ਼ਹਿਰ ਹੈ।
ਹਾਂ, ਇੱਥੋਂ ਗਾੜੀ ਰੈਂਡਮ ਜਿਹਾ ਆ ਜਾਵੇ।
ਜੋ ਜਿਵੇਂ ਆਪਣੇ ਸਾਥੀ ਨਿਰਮਲ ਸਿੰਘ ਜੀ ਜੋਸ਼ਨ ਸਾਹਿਬ ਦੱਸ ਰਹੇ ਕਿ ਇੱਥੇ ਜਿਹੜਾ ਪੈਦਲ ਚੱਲਣ ਵਾਲਾ ਵਿਅਕਤੀ ਹੈ, ਉਹਨੂੰ ਪਹਿਲ ਹੈ। ਤੁਸੀਂ ਦੇਖਿਆ ਵੀ ਇਹ ਦੋ ਸੱਜਣ ਆ ਰਹੇ ਸੀ ਸਾਹਮਣੇ ਉਹ, ਤੇ ਇਹਨਾਂ ਦੇ ਕਰਕੇ ਗੱਡੀਆਂ ਫਿਰ ਰੁਕ ਗਈਆਂ। ਸੋ ਬੈਂਕ ਆਫ ਮੌਂਟਰੀਅਲ BMO ਆ ਚੁੱਕਿਆ ਜੀ। ਸਕੋਸ਼ੀਆ ਬੈਂਕ ਇਹ ਵੀ ਆ ਚੁੱਕਿਆ, ਸਾਡੇ ਸਾਹਮਣੇ ਬ੍ਰਾਂਚ ਹੈ। ਬੜਾ ਸੋਹਣਾ ਏਰੀਆ ਲੱਗ ਰਿਹਾ ਜੀ।
ਨਾ ਹੋਇਆ।